ਆ ਬਾਈ ਜੀ ਹੀਰਾ ਆਉਂਦਾ ਕਹਾਰੇ ਵਾਲਿਆਂ ਦਾ, ਅਰਸ਼ੀ ਹੋਣਾਂ ਦਾ, ਮੰਗੀ ਹੋਣਾਂ ਦਾ ਤਾਰਾ ਸਵਾਰ ਆ। ਦੇਖਦੇ ਆਂ ਟੱਕਰ ਬਾਹੂਬਲੀ ਨਾਲ ਆ। ਅੰਬਰਾਂ 'ਚ ਤਾਰਾ ਕੋਈ ਕੋਈ ਆ, ਮੈਨੂੰ ਕਹਿੰਦਾ ਚੁੱਪ ਹੋ ਜਾ, ਅੱਖ ਤੇਰੀ ਬਜੋਈ ਹੋਈ ਆ। ਅੱਪ 17 ਸੈਕਿੰਡ 28 ਪੁਆਇੰਟ ਆ ਬਾਈ ਜੀ ਸਮਾਂ, 17:28। ਇਹ ਆ ਬਾਈ ਜੀ ਹੀਰਾ, ਤੇ ਹੀਰਾ ਫਿਰ ਹੀਰਾ ਹੀ ਪਰਖਦਾ ਵਾ। ਸੋ ਇਹ ਚੈਂਪੀਅਨ ਘੋੜਾ ਵਾ, ਜਿੱਥੇ ਵੀਰ ਜੁਝਾਰ ਕਕਰਾਲੇ ਵਾਲਾ ਆਇਆ ਹੋਇਆ। ਸਾਡੇ ਪੰਜਾਬ 'ਚ ਸਭ ਤੋਂ ਵੱਡੀ ਖੇਡ ਪੰਜ ਸਕੂਟਰ ਵਾਲੀ ਜੁਝਾਰ ਹੋਣਾਂ ਦੇ ਪ੍ਰਾਹੁਣੇ ਨੇ ਇੱਥੇ ਮਾਣਕਵਾਲੀ, ਇੱਥੇ ਮਾਣਕਵਾਲ ਕੱਲਰ, ਹਾਂਜੀ ਕੱਲਰ, ਉੱਥੇ ਭਾਜੀ ਹੋਣਾਂ ਨੇ ਖੇਡ ਕਰਾ ਜੁੜ ਰਿਹਾ ਵਾ। ਬਾਈ ਜੀ ਮੂਹਰੇ ਲਾਈਨ ਤੋਂ ਪਰੇ ਰਹੋ ਕਾਕੇ, ਲਾਈਨ ਤੋਂ ਪਰੇ।
ਘੋੜੇ ਦਾ ਨਾਮ ਨਹੀਂ ਬਾਈ ਨੂੰ ਕਿਹਾ, ਆਪਣਾ ਵੀ ਦੱਸ। ਪਰਚੀ ਬਿਨਾਂ ਨਹੀਂ ਭਜਾਣਾ ਗਾ ਯਾਰ, ਐਵੇਂ ਯਾਰ ਬਾਮਾ ਰੌਲਾ ਪਾਉਂਗੇ, ਕਿਹਨੂੰ ਨਾਮ ਦਊਂਗੇ? ਘੋੜਾ ਆਊਗਾ ਦੱਸਣ ਵੀ ਮੈਂ ਪ੍ਰਧਾਨ ਮੰਤਰੀ ਹਾਂ।
ਕੋਈ ਨਾ, ਕੋਈ ਨਾ, ਆਉਣ ਦੋ ਜੀ ਜਿਹੜਾ ਆਉਂਦਾ। ਆ ਗਈ ਬਾਈ, ਲਓ ਬਾਈ ਜੀ, ਹੋ ਜਾ ਸਾਈਡ ਤੇ ਕਰਾਂ। ਆਪਣੇ ਆਪ ਤੇ ਆਪਣੇ ਬੱਚਿਆਂ ਨੂੰ ਬਚਾ ਕੇ ਬਾਈ ਜੀ ਪ੍ਰਧਾਨ ਮੰਤਰੀ ਆਉਂਦਾ। ਲਵਲੀ ਹੋਣੀਂ ਗੱਬੇ ਮਾਜਰਾ, ਮੰਗੀ ਹੋਣੀਂ ਮੁਸ਼ਕਾਬਾਦ। ਇਹ ਪ੍ਰਧਾਨ ਮੰਤਰੀ ਆ, ਟੱਕਰ 17-28 ਦੇ ਨਾਲ ਆ। ਦੇਖਦੇ ਆ ਗੱਲ ਕਿੱਥੇ ਜੁੜਦੀ ਆ। ਅੱਪ 17 ਸੈਕਿੰਡ 25 ਪੁਆਇੰਟ ਲੱਗ ਗਿਆ ਸਮਾਂ। ਦੋਨਾਂ ਤੇ ਕੁਝ ਨਾ ਮਾਰੀ ਤਾਂ ਗੋਲਿਆ ਨਿਗਾਹ ਕੇ ਰੱਖ। 17 ਸੈਕਿੰਡ 25 ਪੁਆਇੰਟ ਆ ਬਾਈ ਜੀ। ਮੋਟਰਸਾਈਕਲ ਪ੍ਰਧਾਨ ਮੰਤਰੀ ਕੋਲੇ ਆ ਗਿਆ, ਦੇਸ਼ ਪ੍ਰਧਾਨ ਮੰਤਰੀ ਕੋਲੇ ਆ ਗਿਆ। ਸੁਹਾਣੇ ਦਾ ਖੇਡ ਮੇਲਾ ਹੁਣ ਪ੍ਰਧਾਨ ਮੰਤਰੀ ਕੋਲੇ ਆ ਗਿਆ। ਆਪ ਮੁਹਾਰੇ ਤਾੜੀਆਂ ਵੱਜੀਆਂ ਨੇ ਤੇ ਹੁਣ ਦੇਖਦੇ ਆ ਗੱਲ ਕਿੱਥੇ ਜੁੜਦੀ ਆ, ਹੁਣ ਦੇਖਦੇ ਆ ਗੱਲ ਕਿੱਥੇ ਜੁੜਦੀ ਆ। ਯਾਰਾਂ ਨਾਲ ਬਹਾਰਾਂ ਮੇਲੇ ਮਿੱਤਰਾਂ ਦੇ, ਪ੍ਰਧਾਨ ਮੰਤਰੀ ਨੇ ਤਾੜੀਆਂ ਮਰਵਾਤੀਆਂ ਤੇ ਹਜੇ ਖੇਡ ਬਾਕੀ ਆ। ਤੀਰ ਕਮਾਨ ਚ ਆ, ਯਾਰ ਮੈਦਾਨ ਚ ਆ, ਬੜੀ ਕਾਂਟੇ ਦੀ ਟੱਕਰ, ਫਸਵੀਂ ਟੱਕਰ।